ਪਿਛਲੇ ਕਈ ਦਿਨਾਂ ਤੋਂ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੱਖ-ਵੱਖ ਜਿਹੜੀਆਂ ਪੰਜਾਬ ਵਿਰੋਧੀ ਤੇ ਕਿਸਾਨ ਵਿਰੋਧੀ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਉਹਨਾਂ ਵੱਲੋਂ ਪੋਸਟਾਂ ਪਾਈਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ, ਤੇ ਆਪਦੇ ਹੀ ਵਰਕਰਾਂ ਤੋਂ ਬਿਆਨ ਦਵਾ ਕੇ ਤੇ ਇਹ ਕਿਹਾ ਜਾ ਰਿਹਾ ਕਿ ਕਿਸਾਨ ਇਹ ਕਹਿ ਰਹੇ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਇਹਨਾਂ ਬਿੱਲਾਂ ਤੇ ਦਸਤਖਤ ਕੀਤੇ। ਕਈ ਦਿਨਾਂ ਤੋਂ ਇਹ ਪੋਸਟਾਂ, ਚਲੋ ਹੁਣ ਤਾਂ ਅਫੀਸ਼ੀਅਲੀ ਵੀ ਮੈਂ ਕੱਲ੍ਹ ਪਰਸੋਂ ਦੇਖ ਰਿਹਾ ਸੀ, ਆਮ ਆਦਮੀ ਪਾਰਟੀ ਵਾਲਿਆਂ ਨੇ ਆਪਦੇ ਪੇਜ ਤੇ ਪਾਈ ਸੀ, ਆਪਦਾ ਲੋਗੋ ਲਾ ਕੇ ਪਾਈ ਸੀ, ਚਾਹੇ ਬੋਲਣ ਵਾਲੇ ਕਾਂਗਰਸੀ ਵਰਕਰ ਸੀ, ਆ ਪਤਾ ਨਹੀਂ ਪਟਿਆਲੇ ਕੇ ਫਤਿਹਗੜ੍ਹ ਸਾਹਿਬ ਦੇ, ਉਹ ਆਇਡੈਂਟੀਫਾਈ ਵੀ ਹੋ ਗਏ ਸੀ। ਸੋ ਇੱਕ ਤਾਂ ਇਹਨਾਂ ਦੀ ਜਿਹੜੀ ਮਿਲੀ ਭੁਗਤ ਅਸੀਂ ਪਹਿਲੇ ਦਿਨੋਂ ਕਹਿ ਰਹੇ ਹਾਂ ਏ ਟੀਮ ਤੇ ਬੀ ਟੀਮ, ਉਹ ਸਾਬਤ ਹੁੰਦੀ ਹੈ। ਚਲੋ, ਪਰ ਜਿਹੜੀ ਜਿਹੜੇ ਮੁੱਦੇ ਦੀ ਗੱਲ ਉਹਨਾਂ ਨੇ ਕੀਤੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਇਹਨਾਂ ਬਿੱਲਾਂ ਤੇ ਸਾਈਨ ਕੀਤੇ, ਮੈਂ ਇਹ ਚੈਲੰਜ ਕਰਦਾ, ਚਾਹੇ ਕੋਈ ਕਾਂਗਰਸ ਦਾ ਹੋਵੇ, ਕੋਈ ਬੀਜੇਪੀ ਦਾ ਹੋਵੇ, ਕੋਈ ਆਮ ਆਦਮੀ ਪਾਰਟੀ ਦਾ ਹੋਵੇ, ਕਿ ਇਹ ਚੀਜ਼ ਪ੍ਰੂਵ ਕਰੇ। ਇਹ ਜਿਹੜੀ ਗੱਲ ਕਰਕੇ ਸੋਸ਼ਲ ਮੀਡੀਆ ਤੇ ਤੇ ਫਿਰ ਉੱਥੋਂ ਗਾਇਬ ਹੋ ਜਾਣਾ, ਇਹਦੇ ਨਾਲ ਮਸਲੇ ਦਾ ਹੱਲ ਨਹੀਂ ਹੋਣਾ। ਜਾਂ ਤਾਂ ਇਸ ਚੀਜ਼ ਨੂੰ ਸਾਬਤ ਕਰੋ। ਸਾਬਤ ਕਰੋਗੇ ਤਾਂ ਮੈਂ ਅੱਜ ਜ਼ਿੰਮੇਵਾਰੀ ਨਾਲ ਇੱਥੇ ਬਹਿ ਕੇ ਕਹਿਣਾ, ਅਸੀਂ ਸਿਆਸਤ ਤੋਂ, ਮੈਂ ਤਾਂ ਸਿਆਸਤ ਤੋਂ ਕਿਨਾਰਾ ਕਰ ਜਾਊਂਗਾ, ਸਿਆਸਤ ਛੱਡ ਦੂੰਗਾ। ਨਹੀਂ ਤਾਂ ਜਿਹੜੇ ਬੰਦੇ ਇਹ ਗੱਲਾਂ ਕੁਹਾ ਰਹੇ ਐ, ਉਹ ਸਿਆਸਤ ਛੱਡਣ। ਕਿਸੇ ਪੁਆਇੰਟ ਤੇ ਆ ਕੇ ਕਿਸੇ ਮੁੱਦੇ ਤੇ ਸਟੈਂਡ ਲੈ ਕੇ ਦਲੇਰੀ ਨਾਲ ਗੱਲ ਕਰਨ ਦੀ ਹਿੰਮਤ ਰੱਖਣ। ਫਿਰ ਇਹ ਲੁਕਣ ਨਾ। ਇਹ ਗੱਲਾਂ ਕੌਣ ਕਰ ਰਹੇ ਆ? ਇਹ ਕਾਂਗਰਸ ਪਾਰਟੀ ਵਾਲਿਆਂ ਦੀ ਪਹਿਲਾਂ ਮੈਂ ਦੱਸਣਾ ਚਾਹੁੰਦਾ। ਜਦੋਂ ਬਿੱਲ ਪਾਰਲੀਮੈਂਟ ਚ ਆਏ, ਇਹਨਾਂ ਦਾ ਲੀਡਰ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਇੱਕ ਦਿਨ ਪਹਿਲਾਂ ਫਿਕਸਡ ਮੈਚ ਦੇ ਤਹਿਤ ਬੀਜੇਪੀ ਦੇ ਨਾਲ ਬਾਹਰ ਚੜ੍ਹ ਗਏ। ਬਿੱਲ ਕਾਂਗਰਸ ਪਾਰਟੀ ਨੇ ਪਾਸ ਕਰਾਏ ਪਾਰਲੀਮੈਂਟ 'ਚ, ਬੀਜੇਪੀ ਨੇ ਲਿਆਂਦੇ, ਕਾਂਗਰਸ ਨੇ ਪਾਸ ਕਰਾਏ। ਮੈਂ ਪੁੱਛਣਾ ਚਾਹੁੰਦਾ, ਇਹਨਾਂ ਦੇ ਐਮਪੀ ਗੈਰ ਹਾਜ਼ਰ ਕਿਉਂ ਹੋਏ ਉੱਥੋਂ ਜਦੋਂ ਬਿੱਲਾਂ ਦੀ ਲੜਾਈ ਲੜੀ? ਕਿਉਂ ਉੱਥੇ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਕੱਲਿਆਂ ਨੂੰ ਉੱਥੇ ਲੜਾਈ ਕਿਉਂ ਲੜਨੀ ਪਈ? ਇਹ ਕਾਂਗਰਸ ਵਾਲੇ ਗੈਰ ਹਾਜ਼ਰ ਕਿਉਂ ਸੀ? ਹੁਣ ਜਦੋਂ ਲੜਾਈ ਸਿਖਰਾਂ ਤੇ ਹੈ, ਰਾਹੁਲ ਗਾਂਧੀ ਫੇਰ ਇਟਲੀ ਨੂੰ ਚੜ੍ਹ ਗਿਆ। ਕੀ ਗੱਲ, ਇੱਥੇ ਕਿਸਾਨ ਸੜਕਾਂ ਤੇ ਬੈਠੇ ਆ, ਸੰਘਰਸ਼ ਚੱਲੀ ਜਾ ਰਿਹਾ ਹੈ ਤੇ ਰਾਹੁਲ ਗਾਂਧੀ ਨੂੰ ਇਹੋ ਜਿਹਾ ਕਿਹੜਾ ਕੰਮ ਆ ਗਿਆ? ਮੈਂ ਸਵਾਲ ਪੁੱਛਣਾ ਚਾਹੁੰਦਾ ਕਾਂਗਰਸ ਪਾਰਟੀ ਨੂੰ ਕਿ ਰਾਜ ਸਭਾ ਦੇ ਵਿੱਚ ਜਦੋਂ ਗਿਣਤੀ ਤੁਹਾਡੀ ਬੀਜੇਪੀ ਨਾਲੋਂ ਵੱਧ ਹੈ ਯੂਪੀਏ ਦੀ, ਇੱਕ ਸੌ ਚਾਲੀ ਮੈਂਬਰ ਯੂਪੀਏ ਦੇ, ਇੱਕ ਸੌ ਬਾਰਾਂ ਮੈਂਬਰ ਐਨਡੀਏ ਦੇ ਹੈ, ਤੇ ਬਿੱਲ ਕਿਵੇਂ ਪਾਸ ਹੋ ਗਏ ਜੇ ਤੁਹਾਡੀ ਮਿਲੀ ਭੁਗਤ ਨਹੀਂ? ਉਹ ਦੂਜੇ ਪਾਸੇ ਜਿਹੜਾ ਉਹ ਸਭ ਤੋਂ ਵੱਡਾ ਹਿੰਦੁਸਤਾਨ ਦਾ ਜੇ ਨਟੰਕੀ ਹੈ, ਮੈਂ ਕਹੂੰਗਾ ਅਰਵਿੰਦ ਕੇਜਰੀਵਾਲ, ਕਦੇ ਡਰਾਮਾ ਕਰਦਾ ਮੈਂ ਬਿੱਲ ਪਾੜ ਦਿੰਦਾ, ਕਦੇ ਮੈਂ ਬਿੱਲ ਹੈ ਜਿਹੜੇ ਕੂੜੇਦਾਨ 'ਚ ਸਿੱਟ ਦਿੰਦਾ। ਤੇ ਸਭ ਤੋਂ ਪਹਿਲਾ ਸੂਬਾ ਜਿਹਨੇ ਇਹ ਬਿੱਲ ਲਾਗੂ ਕੀਤੇ ਹਿੰਦੁਸਤਾਨ ਦੇ ਵਿੱਚ, ਉਹ ਦਿੱਲੀ ਹੈ, ਜਿਨ੍ਹਾਂ ਨੇ ਨੋਟੀਫਾਈ ਵੀ ਕੀਤੇ, ਜਿਨ੍ਹਾਂ ਨੇ ਇੰਪਲੀਮੈਂਟ ਵੀ ਕੀਤੇ। ਤੇ ਅੱਜ ਇਹ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸਾਰਿਆਂ ਨੂੰ।
ਦਲੇਰੀ ਨਾਲ ਲੜੋ, ਸਾਹਮਣੇ ਆ ਕੇ ਲੜੋ। ਇਹ ਜਿਹੜਾ ਅਰਵਿੰਦ ਕੇਜਰੀਵਾਲ ਵੀ ਹੈ, ਇਹ ਵੀ ਖਾਕੀ ਨਿੱਕਰ ਵਾਲਾ, ਇਹ ਪੈਂਟ ਲਵਾ ਕੇ ਵੇਖ ਲਓ, ਇਹਦੇ ਖਾਕੀ ਨਿੱਕਰ ਪਾਈ ਹੋਣੀ ਹੈ। ਜੁਰਅਤ ਨਹੀਂ ਰੱਖਦਾ ਬੀਜੇਪੀ ਦੇ ਖਿਲਾਫ ਗੱਲ ਕਰਨ ਦੀ। ਕਾਗਜ਼ ਤਾਂ ਪਾੜਤਾ ਤੇ ਫਿਰ ਇੰਪਲੀਮੈਂਟ ਕਿਉਂ ਕੀਤੇ? ਕਿਉਂਕਿ ਬੀਜੇਪੀ ਦਾ ਡੰਡਾ ਸੀ। ਇੱਥੇ ਕੈਪਟਨ ਅਮਰਿੰਦਰ ਸਿੰਘ ਤੇ ਡੰਡਾ। ਕਾਂਗਰਸ ਪਾਰਟੀ ਤੇ ਬੀਜੇਪੀ ਦਾ ਫਿਕਸਡ ਮੈਚ ਹੈ। ਆਮ ਆਦਮੀ ਪਾਰਟੀ ਬੀ ਟੀਮ ਵਜੋਂ ਕੰਮ ਕਰ ਰਹੀ ਹੈ। ਸਾਰਿਆਂ ਨੇ ਇਹ ਰਲ ਕੇ ਡਰਾਮਾ ਰਚਿਆ। ਮੈਂ ਅਖੀਰ 'ਚ ਫਿਰ ਇਹੀ ਚੈਲੰਜ ਕਰਦਾ ਇਹਨਾਂ ਨੂੰ ਸਾਰਿਆਂ ਨੂੰ ਕਿ ਸਾਬਤ ਕਰੋ ਕਿ ਦਸਤਖਤ ਕਿੱਥੇ ਹੋਏ। ਜੇ ਅਸੀਂ ਦਸਤਖਤ ਕੀਤੇ ਹੁੰਦੇ ਤੇ ਫਿਰ ਸਾਨੂੰ ਕੈਬਨਿਟ ਛੱਡਣ ਦੀ ਲੋੜ ਨਹੀਂ ਸੀ, ਸਾਨੂੰ ਤੀਹ ਸਾਲ ਪੁਰਾਣਾ ਗੱਠਜੋੜ ਛੱਡਣ ਦੀ ਲੋੜ ਨਹੀਂ ਸੀ। ਪਰ ਅਸੀਂ ਪਹਿਲੇ ਦਿਨੋਂ ਇਹ ਗੱਲ ਕਹਿ ਰਹੇ ਸੀ ਕਿ ਜੇ ਕਿਸਾਨਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਬਿੱਲ ਨਾ ਆਇਆ, ਇਹਦੇ 'ਚ ਰੱਦੋ ਬਦਲ ਨਾ ਕੀਤੀ ਗਈ, ਇਹਦੇ 'ਚ ਚੇਂਜਸ ਨਾ ਲਿਆਂਦੀਆਂ ਗਈਆਂ, ਅਸੀਂ ਕੁਰਸੀ ਵੀ ਛੱਡਾਂਗੇ ਤੇ ਅਸੀਂ ਐਨਡੀਏ ਵੀ ਛੱਡਾਂਗੇ। ਉਹੀ ਕੀਤਾ ਅਸੀਂ। ਅੱਜ ਦੀ ਸਿਚੁਏਸ਼ਨ ਕਿਉਂ ਅਸੀਂ ਦੋ ਮਹੀਨੇ ਜ਼ੋਰ ਲਾਉਂਦੇ ਰਹੇ ਕਿ ਜਿਹੜੇ ਅੱਜ ਦੇ ਹਾਲਾਤ ਬਣੇ ਆ, ਅਸੀਂ ਇਹਨਾਂ ਨੂੰ ਅਵੋਇਡ ਕਰਨਾ ਚਾਹੁੰਦੇ ਸੀ। ਅਸੀਂ ਨਹੀਂ ਚਾਹੁੰਦੇ ਸੀ ਕਿ ਲੋਕਾਂ ਨੂੰ ਇਸ ਤਰ੍ਹਾਂ ਨਾਲ ਸੰਘਰਸ਼ ਕਰਨਾ ਪਵੇ, ਸੜਕਾਂ ਤੇ ਬਹਿਣਾ ਪਵੇ, ਠੰਡ ਕੱਟਣੀ ਪਵੇ। ਇਹ ਚੀਜ਼ ਨੂੰ ਅਸੀਂ ਅਵੋਇਡ ਕਰਨਾ ਚਾਹੁੰਦੇ ਸੀ, ਤਾਂ ਅਸੀਂ ਦੋ ਮਹੀਨੇ ਬੀਜੇਪੀ ਜਿਵੇਂ ਅੱਜ ਇਹਨਾਂ ਨੂੰ ਰੋਜ਼ ਮੀਟਿੰਗਾਂ ਤੇ ਸੱਦਦੀ ਆ, ਉਦੋਂ ਸਾਨੂੰ ਵੀ ਰੋਜ਼ ਮੀਟਿੰਗਾਂ ਤੇ ਤਾਂ ਹੀ ਸੱਦਦੀ ਸੀ। ਧੋਖਾ ਕੀਤਾ, ਸਾਨੂੰ ਵਿਸ਼ਵਾਸ ਦਵਾਇਆ ਸੀ, ਧੋਖਾ ਕੀਤਾ ਤੇ ਅੱਜ ਵੀ ਧੋਖਾ ਕਰ ਰਹੇ। ਸੋ ਇਹ ਜਿਹੜੇ ਸਾਰੇ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਤਾਕਤਾਂ, ਕਿਸਾਨ ਵਿਰੋਧੀ ਵਿਰੋਧੀ ਪਾਰਟੀਆਂ ਇਕੱਠੀਆਂ ਹੋਈਆਂ, ਮੈਂ ਇਹਨਾਂ ਨੂੰ ਚੇਤਾਵਨੀ ਦਿੰਦਾ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਲੋਕਾਂ ਦੀ ਲੜਾਈ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪੂਰਾ ਸਮਰਥਨ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਉੱਥੇ ਬੈਠਾ ਤੇ ਲੜਾਈ ਲੜਾਂਗੇ ਤੇ ਪੰਜਾਬ ਦੀ ਤੇ ਕਿਸਾਨੀ ਦੀ ਜਿੱਤ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।